ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਪਿੰਡ ਬਾਈ ਨੂੰ ਪੈਂਦਾ ਜੀ ਜਲਾਲਾਬਾਦ ਜੀ, ਜ਼ਿਲ੍ਹਾ ਪੈਂਦਾ ਮੋਗਾ ਜੀ, ਤਹਿਸੀਲ ਧਰਮਕੋਟ ਬਾਈ।
ਧਰਮਕੋਟ।
ਠੀਕ ਹੈ ਜੀ। ਘਰੇਲੂ ਪਰਿਵਾਰ ਚੋਂ ਵੀਡੀਓ ਬਣਾ ਰਹੇ ਹਾਂ ਜੀ। ਇੱਕ ਸੂਆ ਸਵਾਇਆ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਇੰਦਰਜੀਤ ਸਿੰਘ ਵੀਰੇ ਨਾਮ ਆ ਮੇਰਾ, ਪਿੰਡ ਜਲਾਲਾਬਾਦ ਪੂਰਬੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਸੌ ਉਨਾਹਠ ਬਾਹਠ ਸੱਤ ਬਾਈ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਪਹਿਲਾ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ?
ਲਗਭਗ ਇੱਕ ਹਫਤਾ ਹੋ ਗਿਆ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਮਗਰੇ।
ਜੇਰ ਡਨ ਹੈ ਜੀ?
ਸਭ ਕੁਝ ਡਨ ਆ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਦੇ ਹਲੇ ਛੇ ਕਿਲੋ ਹੈਗਾ ਪੂਰਾ ਐਨ ਮਿਣਿਆ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਦੇ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ ਕੋਈ?
ਜਿੰਨਾ ਟਾਈਮ ਮਰਜ਼ੀ ਚਵਾਈ ਕਰ ਸਕਦੇ ਪਰ ਦੋ ਟਾਈਮ।
ਥਣਾ ਦੀ ਡਨ ਹੈ ਜੀ?
ਡਨ ਡਨ ਪੂਰੀ, ਠੰਡੀ ਸੀਲ ਪੂਰੀ ਆ।
ਠੰਡੀ ਸੀਲੀ ਪੂਰੀ? ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਹੈ ਜੀ, ਕੱਦ ਕਾਠ ਚੰਗਾ ਜੀ, ਹਫਤਾ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟਾ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਛੇ ਕਿਲੋ ਆ। ਬਾਈ ਕਹਿੰਦਾ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਦਸ ਲੀਟਰ ਦੇ ਦੂਗੇ।
ਦਸ ਲੀਟਰ ਦੁੱਧ ਦੀ ਉਮੀਦ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬੱਚਾ ਮਗਰ ਆ ਜਾਂਦਾ ਜੀ ਕੱਟਾ। ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਪਸਮਾ ਕੇ ਸੋਹਣਾ ਕੱਢਿਆ ਹੁੰਦੀ ਬਾਈ।
ਮੁੱਠੀ ਵਾਲਾ ਬਣ ਜਾਂਦਾ ਪੂਰਾ ਹੁਣ। ਪੂਰਾ ਪੂਰਾ ਪੂਰਾ।
ਠੀਕ ਆ, ਚਲੋ ਕੋਈ ਨਹੀਂ, ਉੱਥੇ ਬੰਨ ਲਓ ਜੀ। ਥੋੜਾ ਜਿਹਾ ਬੱਚੇ ਦਾ ਕਰਦੀ ਹੈ ਜੀ, ਬੱਚਾ ਖੁੱਲ ਗਿਆ, ਕੈਮਰੇ ਤੋਂ ਉੱਪਰਾ ਕਰਦਾ, ਕੋਈ ਗੱਲ ਨਹੀਂ ਜੀ, ਉੱਥੇ ਬੰਨ ਲਓ ਉਸੇ ਖੁਰਨੀ ਤੇ। ਬਾਕੀ ਕੱਦ ਕਾਠ ਚੰਗਾ ਜੀ। ਦੰਦੋਂ ਤਾਂ ਬਾਈ ਚੈੱਕ ਨਹੀਂ ਕੀਤੀ ਹੋਣੀ ਜੀ?
ਨਹੀਂ, ਦੰਦੋਂ ਨਹੀਂ ਚੈੱਕ ਕੀਤੀ ਵੀਰੇ।
ਠੀਕ ਹੈ ਜੀ, ਦੰਦੋਂ ਬਾਈ ਕਹਿੰਦਾ ਚੈੱਕ ਨਹੀਂ ਕੀਤੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਵੀਰੇ?
ਡਿਮਾਂਡ ਵੀਰੇ ਇਹਦੀ ਪਝੱਤਰ ਹਜ਼ਾਰ।
ਹੋ ਜੂ ਮਾਨਤਾਨ ਜੀ?
ਹੋ ਜਾਊਗਾ ਥੋੜਾ ਬਹੁਤਾ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ।
ਬਿਲਕੁਲ ਜਾਇਜ਼ ਆ ਜੀ।
ਪਝੱਤਰ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਦਸ ਲੀਟਰ ਦੁੱਧ ਦੇ ਦੂਗੀ ਉਮੀਦ ਆ।
ਦਸ ਕਿਲੋ ਦੀ ਉਮੀਦ ਆ, ਦੁੱਧ ਸੇਵਾ ਦੇ ਸਿਰ ਤੇ ਆ ਜੇ ਕੋਈ ਵੀਰ।
ਬੜਾ ਦਿਨ ਚ ਚਾਰ ਵਾਰ ਚੋਲਾ, ਬੱਚਾ ਹੁਣ ਛੱਡਤਾ, ਮਿਲੂਗੀ ਇਹ ਹੁਣ।
ਠੀਕ ਹੈ ਜੀ, ਦੁਪਹਿਰ ਦਾ ਟਾਈਮ ਆ ਜੀ ਤੇ ਬਾਈ ਕਹਿੰਦਾ ਆਪਾਂ ਚਾਹੇ ਹੁਣ ਛੱਡ ਕੇ ਬਹਿ ਜਾਓ। ਚੌੜਾ ਪਿੱਠ ਪੂੜਾ, ਕੱਦ ਕਾਠ ਵਜਨ ਦੇ ਪੱਖ ਤੋਂ ਚੰਗੀ ਆ। ਦਸ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਜਿਹਨੂੰ ਨਗ ਫਿੱਟ ਪੈਂਦਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਠੰਡੀ ਸੀਲ ਤੁਸੀਂ ਦੇਖ ਹੀ ਲਈ ਹੈ ਜੀ। ਧੰਨਵਾਦ ਜੀ।